ਉਹਨਾਂ ਦੀ ਸੂਗੇ ਦੋ ਸਾਨੂੰ ਠੰਡੀਆਂ ਹੋਣਗੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ 'ਚ ਦੋ ਪਸ਼ੂ ਵਿਖਾਉਣੇ ਆ, ਇੱਕ ਬਹੁਤ ਚੰਗੀ ਪੂਰੀ ਭਾਰੀ ਜਾਨ ਵਾਲੀ ਚੰਗੇ ਦੁੱਧ ਵਾਲੀ ਤਾਜੀ ਸੂਈ ਵਹਿੜ ਤੇ ਇੱਕ ਲਾਲ ਰੰਗ ਦੀ ਗੱਭਣ ਵੱਛੀ ਸੂਣ ਨੂੰ ਤਿਆਰ। ਮੁੱਲ ਜਾਇਜ਼ ਹੀ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਜੀ ਛੋਟਾ ਹੀ ਚੱਲਣਗੇ, ਬੇਅੰਤ ਸਿੰਘ ਜੀ।
ਬੇਅੰਤ।
ਹਾਂ, ਕਿਉਂਕਿ ਉਲਝ ਜਾਂਦੇ ਕਿ ਉਤਾਰ ਦਾ ਨਾ ਕਹੇ ਤੋਂ।
ਅਬ
ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਜੀ 9914565058 ਜੀ, 9914565058 ਜੀ।
ਦੋ ਪਸ਼ੂ ਬਾਈ?
ਹਾਂ, ਦੋ ਆ ਵੀਰੇ, ਇੱਕ ਸੂਈ ਸਵਾਈ ਆ, ਇੱਕ ਗੱਭਣ ਆ ਸਾਹੀਵਾਲ।
ਸੂਈ ਤੋਂ ਹੀ ਸ਼ੁਰੂ ਕਰ ਬੇਅੰਤ।
ਇਹ ਵੀਰੇ ਪਹਿਲਾ ਸੂਆ ਹੈ।
ਠੀਕ ਹੈ।
ਚੁਆਈ ਚੂਈ ਦੀ ਇੱਕ ਨੰਬਰ ਹੈ ਤੇ ਪਰਸੋਂ ਹੀ ਸੂਈ ਆ ਜਿਹੜੀ ਸ਼ਾਮ ਜੀ ਨੂੰ।
ਠੀਕ ਹੈ।
ਤੇ ਮਗਰ ਇਹਦੇ ਹੈਗਾ ਸਾਹੀਵਾਲ ਦਾ ਸੀਮਨ ਲੱਗਾ ਸੀ, ਮਗਰ ਵੱਛਾ ਇਹਦੇ।
ਹੂੰ, ਠੀਕ।
ਨਾੜੂਆ ਨੂੜੂਆ ਵਿਖਾ ਦੇ ਆਪਣੀ, ਉਹ ਗੱਲ ਨਹੀਂ ਵੀਰੇ ਵੀ ਹੋਊਗੀ ਜ਼ਿਆਦਾ ਦਿਨਾਂ ਦੇ, ਐਵੇਂ ਕਹਿ ਦਿਓ ਕੱਲ੍ਹ ਦੀ ਸੂਈ, ਆਪਣਾ ਉਹ ਕੰਮ ਨਹੀਂ।
ਹੂੰ, ਸਹੀ ਹੈ। ਕਿੰਨਾ ਕੁ ਦੁੱਧ ਪਿਆ ਜੂ ਬਾਈ?
ਦੁੱਧ ਵੀਰੇ ਇਹਨੂੰ ਵੱਛੀ ਨੂੰ ਜੇ ਹਿਸਾਬ ਨਾਲ ਬੌਲੇ ਤੋਂ ਸਟਾਰਟਿੰਗ ਆ, ਹੁਣ 11-12 ਬੌਲਾ ਹੈਗਾ ਇਹਦੇ ਥੱਲੇ।
ਹੂੰ, ਅੱਛਾ,
ਵੱਛੀ ਨੂੰ ਦੁੱਧ 20 ਕਿਲੋ ਪਿਆਉਣਾ ਚਾਹੀਦਾ। ਬਾਕੀ ਭੈਣ ਭਰਾ ਨੇ ਜਿਹਨੇ ਲੈਣੀ ਉਹਨੇ ਆਪਦੀ ਸਮਝ ਨਾਲ ਲੈਣੀ ਹੈ।
ਠੀਕ ਹੈ
ਤੇ ਚੁਆਈ ਚੂਈ ਦੀ ਇੱਕ ਨੰਬਰ ਹੈ, ਸੀਲ ਠੰਡੀ ਫੁੱਲ।
ਦੋਸਤੋ, ਠੀਕ ਹੈ। ਚੁਆਈ ਦੀ ਇੱਕ ਨੰਬਰ ਆ ਬਾਈ ਕਹਿੰਦਾ, ਸੀਲ ਸਾਊ ਫੁੱਲ ਹੈ ਜਮਾ। 20 ਲੀਟਰ ਬਾਈ ਦੱਸਦਾ ਦੁੱਧ ਪਿਆਜੂ। ਪਹਿਲਣ ਵੱਛੀ ਆ, ਪਰਸੋਂ ਦੀ ਸੂਈ ਥੱਲੇ ਬਾਈ ਕਹਿੰਦਾ ਬੌਲੇ ਤੋਂ ਸਟਾਰਟਿੰਗ ਪੂਰੀ ਚੰਗੀ ਕੀਤੀ ਆ। 11-12 ਲੀਟਰ ਤਾਂ ਬਾਈ ਕਹਿੰਦਾ ਬੌਲਾ ਹੀ ਆ।
ਥਣ ਥੂਣ ਪੂਰਾ ਚੰਗਾ ਪੀੜੀ ਦੇ ਪਾਵੇ ਵਰਗਾ ਥਣ ਪਿਆ, ਕੱਲਾ ਕੱਲਾ ਵਿਖਾ ਦੇ, ਪੂਰਾ ਚੰਗਾ ਥਣ ਥੁਣ।
ਮੋਟੇ ਮੋਟੇ ਥਾਣ ਹੈ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਹੈ।
ਜਾਨ ਵਾਲੀ ਆ ਵੀਰੇ, ਤੇ ਉਹ ਜੀ ਨਹੀਂ।
ਕੋਈ ਲਿੱਸੀ ਲਾਵੀਂ ਮਰੀ ਹੰਬੀ ਜੀ ਨਹੀਂ,
ਹਾਂ, ਜਾਨ ਵਾਲੀ ਆ, ਪਰਾਂ ਦੱਸੂਗਾ ਪੀ ਲਓ।
ਪੂਰੀ ਭਾਰੀ ਫੁੱਲ ਵਜਨ ਵਾਲੀ ਨਰੋਈ ਨਿੱਗਰ ਜਾਨ ਵਾਲੀ ਵੱਛੀ ਹੈ। ਮਗਰ ਵਛੜਾ, ਪਰਸੋਂ ਸ਼ਾਮ ਦੀ ਸੂਈ ਹੈ। ਬੱਚੇ ਦਾ ਨਾੜੂਆ ਤੁਸੀਂ ਵੇਖ ਸਕਦੇ ਹੋ ਸਕਰੀਨ ਤੇ ਨਾਲ ਹੀ ਆ। ਠੋਸ ਨਿੱਗਰ ਹਵਾਨਾ।
ਨਵਾਂ ਹਾਣਾ ਵੀਰੇ, ਥਣ ਵਿਖਾ ਦੇ ਕਿੰਨਾ ਚੰਗਾ ਲੱਗਾ, ਸੀਲ ਠੰਡੀ ਲੈ ਬਸ।
ਸੀਲ ਸਾਊ ਫੁੱਲ ਹੈ।
ਹਾਂ, ਪੂਰੀਆਂ ਐ ਨਹੀਂ ਉਹੋ ਜਿਹੀਆਂ ਗੱਲਾਂ। ਥਣ ਥੁਣ ਪੂਰਾ ਚੰਗਾ ਹੈ,
ਪੂਰਾ ਮੋਟਾ ਜਾਨ ਵਾਲਾ ਹੱਥ ਚਵਾਈ ਵਾਲਾ ਥਾਣ ਹੈ।
ਪੀੜੀ ਦੇ ਪਾਵੇ ਵਰਗਾ ਲੱਗਾ ਥਣ, ਚਵਾਈ ਜਾਨ ਕੱਢੂਗੀ, ਐ ਇੰਨੀ ਚੰਗੀ ਚਵਾਈ ਲੱਗੀ।
ਠੀਕ ਹੈ। ਚਵਾਈ ਦੀ ਬਾਈ ਕਹਿੰਦਾ ਫੁੱਲ ਚੰਗੀ ਹੈ, ਮੋਟੀ ਧਾਰ ਹੈ, ਤੇ ਬਾਕੀ ਤੁਸੀਂ ਚੋ ਕੇ ਵੇਖ ਹੀ ਲੈਣੀ ਆ।
ਨਾੜੂਆ ਨੂੜੂਆ ਵਿਖਾ ਦੇ ਵੀਰੇ, ਉਵੇਂ ਅੱਲਾ ਪਿਆ ਹਜੇ, ਉਹੋ ਜੀ ਗੱਲ ਨਹੀਂ
ਹਾਂ, ਨਾੜੂਆ ਤੁਸੀਂ ਵੇਖ ਸਕਦੇ ਆ, ਅੱਲਾ ਹੀ ਆ। ਜਾਇਜ਼ ਜਿਹਾ ਮੁੱਲ ਬਾਈ।
ਵੀਰੇ। ਮੁੱਲ ਆਪਣੇ ਜਾਇਜ਼ ਹੀ ਹੁੰਦੇ ਆ। ਪਹਿਲਾਂ ਪਾਸੇ ਆਸੇ ਟਰਾਈ ਮਾਰ ਲੈਣ, ਹਰੇਕ ਵੀਡੀਓ ਨਾਲ ਮਿਲਾ ਲੈਣ ਆਪਣੀ ਵੀਡੀਓ ਤੇ ਪਸ਼ੂ ਮਿਲਾ ਲੈਣ।
ਹਾਂ,
ਲੋਕ ਬੁੱਢੀਆਂ ਗਾਂਆਂ ਦੇ ਮੁੱਲ ਕਰੀ ਜਾਂਦੇ ਆ।
ਠੀਕ।
ਆਪਾਂ ਤੈਨੂੰ ਪਤਾ ਆਪਾਂ ਜੋ ਲੈਣੀ ਆ, ਆਪਾਂ ਵਹਿ ਟਾਈਪ ਲੈਣੀ ਆ, ਗਾਂ ਟਾਈਪ ਨਹੀਂ ਆਪਾਂ ਲੈਂਦੇ।
ਹੂੰ, ਸਹੀ ਆ।
ਵੱਛੀ ਹੋਰ ਦੇ ਹੁੰਦੀ ਤਾਂ ਅਗਲੇ ਨੇ 65-70 ਹਜ਼ਾਰ ਰੁਪਇਆ ਮੰਗ ਕੇ ਬਹਿ ਜਾਣਾ ਜੀ।
ਹੂੰ,
ਆਪਾਂ ਵੱਛੀ 54,000 ਦੀ ਦੇ ਦਿਆਂਗੇ, ਵਿੱਚੋਂ ਭੈਣ ਭਰਾ ਦਾ ਮਾਣ ਕਰਾਂਗੇ, ਬਾਹਲਾ ਫਰਕ ਸ਼ਰਕ ਨਹੀਂ।
54 ਚੋਂ।
ਵੱਛੀ ਬਹੁਤ ਚੰਗੀ ਹੈ, ਜਿਹੜਾ ਆਪਣੇ ਲੋ ਯਾਰ ਦੋ ਟਾਈਮ ਚੋ ਕੇ ਲੈ ਜੇ ਅਗਲਾ।
ਠੀਕ ਹੈ।
ਹਾਂ, ਚਵਾਈ ਚੂਈ ਦੀ ਇੱਕ ਨੰਬਰ ਆ ਵੱਛੀ।
ਦੋਸਤੋ, ਬਾਈ ਕਹਿੰਦਾ ਦੋ ਟਾਈਮ ਅਗਲਾ ਚੋ ਕੇ ਲੈ ਜੇ, ਐ ਨਹੀਂ ਹੋਊਗਾ ਕਿ ਪੰਜਵਾਂ ਸੂਆ ਹੋਊਗਾ, ਪਹਿਲਾ ਸੂਆ ਪਲੂਣ ਵੱਛੀ ਆ।
ਹਾਂ, ਨਵਾਂ ਹਾਣ ਆ ਵੀਰੇ,
ਬਾਈ ਕਹਿੰਦਾ ਲੋਕੀ ਬੁੱਢੀਆਂ ਬੁੱਢੀਆਂ ਦਾ ਮੁੱਲ ਕਰੀ ਜਾਂਦੇ 50 55 55 ਹਜ਼ਾਰ।
ਨਵੇਂ ਹਾਣ ਵੱਛੀ ਦਾ ਅਗਲਾ ਮੁੱਲ ਕਰਾ ਕੇ ਵੇਖੇ।
ਹਾਂ,
ਨਵਾਂ ਹਾਣ ਜਿਹੜਾ ਵੱਛੀ ਹੈ ਨਾ, ਅਗਲਾ ਮੁੱਲ ਕਰਾ ਕੇ ਵੇਖੇ ਪਹਿਲਾਂ, ਅਗਲਾ ਬੁੱਢੀਆਂ ਗਾਂਜਾਂ ਦੇ ਮੁੱਲ ਕਹਿ ਜਾਂਦਾ।
ਸਹੀ ਗੱਲ ਆ ਬਾਈ।
ਹਾਂ,
54,000 ਦੀ ਦੇ ਦੇਣੀ ਆ ਤੇ ਵਿੱਚੋਂ ਮਾਣ ਤਾਣ ਹੋ ਜੂ ਜਾਇਜ਼ ਆ, ਅਗਲਾ ਬੇਫਿਕਰ ਹੋ ਕੇ ਆ ਜੇ। ਪਹਿਲੇ ਸੂਏ ਸੂਈ ਆ, ਸਿਆਲੋ ਸਿਆਲ ਕਰਮ ਵਾਲੀ, ਖੁੱਲਾ ਦੁੱਧ ਪਿਆ ਜੂ, 20 ਲੀਟਰ ਖੁੱਲਾ ਦੁੱਧ ਪਿਆ ਜੂ। ਜਾਇਜ਼ ਹੀ ਮੁੱਲ ਹੈ, ਕੱਦ ਵੱਡਾ, ਵਜਨ ਬਹੁਤ ਹੈ।
ਪੂਰੀ ਜਾਨ ਵਾਲੀ ਵੱਛੀ ਆ ਵੀਰੇ।
ਦੋ ਨੰਬਰ ਬਾਈ।
ਇਹ ਵੀਰੇ ਸਾਹੀਵਾਲ ਆ ਵਹਿੜ, ਜਾਣੀ ਜਿਹਦੋਂ ਆਪਾਂ ਖਰੀਦੀ ਆ ਉਹਨੇ 14-15 ਲੀਟਰ ਆਪਾਂ ਨੂੰ ਪਹਿਲਣ ਦਾ ਕਿਹਾ ਵੀ ਚੋਇਆ ਮੈਂ।
ਠੀਕ ਹੈ। ਠੀਕ ਹੈ।
ਬਾਕੀ ਵੀਰੇ ਆਪਾਂ ਤਾਂ ਚੋਇਆ ਨਹੀਂ, ਕਿਉਂਕਿ ਆਪਣਾ ਮਾਲ ਖਰੀਦਿਆ, ਆਪਾਂ ਝੂਠ ਤੂਫਾਨ ਮਾਰ ਕੇ ਨਹੀਂ ਵੇਚਦੇ।
ਆਹ ਗੱਲ ਕੀਤੀ ਲੱਖ ਰੁਪਏ ਦੀ, ਸਹੀ ਹੈ।
ਸਹੀ ਗੱਲ ਆ ਨਾ ਵੀ ਜਿਹੜੇ ਹਿਸਾਬ ਨਾਲ ਵੱਛੀ ਚੰਗੀ ਆ, ਗੋਲ ਆ, ਊਂ ਵੀ ਜਾਨ ਵਾਲੀ ਆ, ਦੁੱਧ ਵੱਛੀ ਨੂੰ ਪਿਆਉਣਾ ਚਾਹੀਦਾ ਚੰਗਾ। ਥਣ ਥੁਣ ਵਿਖਾ ਦੇ ਕਿੰਨਾ ਚੰਗਾ ਲੱਗਾ ਵੱਛੀ ਨੂੰ। ਸਾਹੀਵਾਲ ਆ, ਬਾਕੀ ਮੁੱਲ ਇਹੋ ਜਿਹਾ ਹੋਊ ਵੀ ਫੰਡਰ ਮੈਂ ਨਹੀਂ ਦੇਣੀ ਉਹਨੇ ਇੰਨੇ ਮੁੱਲ 'ਚ ਜਿਹੜੇ 'ਚ ਆਪਾਂ ਵੱਛੀ ਦੇਣੀ ਸਾਹੀਵਾਲ।
ਅੱਛਾ, ਠੀਕ ਹੈ।
ਹਾਂ, ਦੂਜਾ ਸੂਆ।
ਦਿਨ ਕਿੰਨੇ ਲੈ ਜੂ?
ਦਿਨ ਵੀਰੇ ਬਸ ਤਿਆਰੀਆਂ 'ਚ ਹੀ ਇੱਕ ਦੋ ਦਿਨ ਮਸਾਂ ਹੀ ਲਊਗੀ। ਬਾਕੀ ਦੁੱਧ ਵਾਲੇ ਵਾਲੇ ਦਾ ਇਹ ਨਹੀਂ ਪਤਾ ਉਹ 2 ਦਿਨ ਲੈ ਜੇ, ਹੋ ਸਕਦਾ ਆਪਣੇ ਵੀਡੀਓ ਅਪਲੋਡ ਹੁੰਦੀ ਹੁੰਦੀ ਸੂਪੇ।
ਜਾਇਜ਼ ਜਿਹਾ ਦੱਸ ਦੇ ਮੁੱਲ ਫਿਰ ਪਹਿਲਾਂ ਹੀ ਬਾਈ।
ਮੁੱਲ ਆਪਾਂ ਯਾਰ 45-50 ਨਹੀਂ ਕਰਨਾ, ਆਪਾਂ ਮੁੱਲ ਇਹਦਾ 40 ਤੇ 39,000 ਦੀ ਦੇ ਦੇਣੀ ਹੈ।
40 ਮੁੱਲ, 1000 ਘਟਾ ਦੇਣਾ ਹੋਰ।
ਹਾਂ, 39,000 ਦੀ ਦੇ ਦੇਣੀ ਹੈ।
ਸਹੀ ਹੈ। 14-15 ਲੀਟਰ ਦੁੱਧ ਬਾਈ ਦੱਸਦਾ ਕਿ ਪਹਿਲਣ ਨੇ ਦਿੱਤਾ, ਦੂਜੇ ਸੂਏ ਸੂੰਦੀ ਹੈ, ਸਾਹੀਵਾਲ ਨਸਲ ਦੀ, ਲਾਲ ਰੰਗ ਦੀ, ਵਜਨ ਵਾਲੀ ਵੱਛੀ, ਹਵਾਨਾ ਸੋਹਣਾ, ਵਲ ਢਿੱਲਾਂ ਬਾਕੀ ਹੈ। ਦੋ ਕੁ ਦਿਨ ਬਾਈ ਦੱਸਦਾ ਮਸਾਂ ਹੀ ਲਊ, ਬਾਕੀ ਗੱਭਣ ਆ ਬਾਈ ਕਹਿੰਦਾ ਪਤਾ ਨਹੀਂ ਹੁੰਦਾ, ਹੋ ਸਕਦਾ ਜਦੋਂ ਵੀਡੀਓ ਅਪਲੋਡ ਹੋਣੀ ਹੈ ਤੇ ਬੱਚਾ ਮਗਰ ਫਿਰਦਾ ਹੋਵੇ। 14-15 ਕਿਲੋ ਦੁੱਧ ਪਹਿਲੇ ਨੇ ਦਿੱਤਾ, 14-15 ਮੰਨ ਕੇ ਅਗਲਾ, ਹਾਂ 14-15 ਮੰਨ ਕੇ ਹੀ ਅਗਲਾ ਸੌਦਾ ਕਰ ਲੇ ਤੇ 14-15 ਕਿਲੋ ਦੁੱਧ ਮੱਝ ਵਰਗਾ ਹੋਊ ਜਮਾਂ।
ਫੈਟ ਵਾਲੀ ਆ ਵੀਰੇ, ਦੁੱਧ ਮੱਝਾਂ ਵਰਗਾ ਹੋਊਗਾ, ਫੈਟ ਵਾਲੀ ਵਹਿੜ ਆ।
ਮੁੱਲ ਕੋਈ 45 ਨਹੀਂ ਕਰਨਾ ਬਾਈ ਕਹਿੰਦਾ, 40,000 ਦੀ ਦੇਣੀ ਆ, 1000 ਵਿੱਚੋਂ ਹੋਰ ਛੱਡ ਦੂੰ ਬਾਈ ਕਹਿੰਦਾ।
39,000 ਦੀ ਦੇ ਦਿਆਂਗੇ।
ਹਾਂ, 39,000 ਦੀ ਦੇ ਦੇਣੀ ਆ।
ਐ ਜਾਨ ਵਾਲੀ ਆ ਯਾਰ, ਗੋਲ ਆ ਪੂਰੀ, ਐ ਨਹੀਂ ਵੀ ਹੱਡ ਨਿਕਲੇ ਹੋਣਗੇ, ਥੱਲੇ ਨਾ ਕੁਛ ਹੋਊਗਾ।
ਹੂੰ ਹੂੰ ਹੂੰ
ਦੋਨੇ ਵਹਿੜਾਂ ਵਿਖਾ ਦੇ, ਐ ਨਹੀਂ ਗੱਲ ਕੋਈ ਚੀਜ਼ ਜਿਹੜੀ ਕਹੀ ਹੋਊਗੀ, ਐ ਨਹੀਂ ਗੱਲ ਕੋਈ।
ਹਾਂ ਦੋਸਤੋ, ਇਹ ਵੀ ਗੱਲ ਸਹੀ ਹੈ।
ਬੱਚੀ ਦੁੱਧ 20 ਕਿਲੋ ਪਿਆਊਗੀ ਆਹ, 19-20 ਮੌਜ ਨਾਲ ਪਿਆਊਗੀ ਵੱਛੀ, ਜਿਹੜੇ ਹਿਸਾਬ ਨਾਲ ਵੱਛੀ ਦੀ ਬਰੀਕੀ ਆ ਤੇ ਬੌਲੇ ਦੀ ਸਟਾਰਟਿੰਗ ਆ।
ਹੂੰ ਹੂੰ 11-12 ਕਿਲੋ ਤਾਂ ਬੌਲੀ ਆ ਪਰਸੋਂ ਦੀ ਸੂਈ ਥੱਲੇ, ਤੇ ਜਿਹੜੀ ਬੌਲੀ ਪਰਸੋਂ ਦੀ ਸੂਈ 11-12 ਪਿਆਈ ਜਾਂਦੀ ਆ।
ਹਾਂ, ਬਾਕੀ ਟਾਈਮ ਵੀ ਵੀਰੇ ਹਜੇ ਜਾਣੀ 12:30 ਦਾ ਟਾਈਮ ਹੀ ਆ।
ਹਾਂ, ਇਹ ਵੀ ਗੱਲ
ਜੇ ਇਹ ਸ਼ਾਮ ਨੂੰ ਬੰਦੀ ਤਾਂ ਫਸੀ ਫਿਰਦੀ ਹੋਣੀ, ਤੇ ਬਾਕੀ ਜਮਾਂ ਸਾਫ਼ ਕੀਤੀ ਆਪਣੀ ਵੱਛੀ, ਐ ਨਹੀਂ ਵੀ ਥੱਲੇ ਛੱਡਿਆ ਹੋਊਗਾ।
ਠੀਕ, ਠੀਕ ਹੈ।
ਹਾਂ,
ਦੋਸਤੋ, ਇਹ ਵੀ ਗੱਲ ਨੋਟ ਕਰਨ ਵਾਲੀ ਹੈ, ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ 5, 5:30 ਵਜੇ, ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀਗਾ, ਪਰ ਸੁਬਾਹ ਦੀ ਬਾਈ ਕਹਿੰਦਾ ਜਮਾਂ ਸਾਫ਼ ਕੀਤੀ ਹੈ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ ਹਜੇ।
ਕੋਈ ਹਜੇ ਕਾੜਾ ਨਹੀਂ ਦਿੱਤਾ ਵੱਛੀ ਨੂੰ।
ਠੀਕ ਹੈ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ, ਭਾਵੇਂ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਬਿਲਕੁਲ ਜਾਇਜ਼ ਜਿਹਾ ਮੁੱਲ 54,000, ਵਿੱਚੋਂ ਛੋਟ ਛੱਪਾ ਹੋ ਜੂ।
ਹਾਂ,
ਇੱਕ ਨੰਬਰ ਦਾ 54,000 ਮੁੱਲ, 2 ਨੰਬਰ 39,000 ਦੀ ਦੇ ਦੇਣੀ, 1000 ਘੱਟ 40,000 ਦੀ। 14-15 ਕਿਲੋ ਦੁੱਧ ਪਿਆ ਜੂ, ਦੁੱਧ ਉਹ ਮੱਝ ਵਰਗਾ।
ਐਨ।
ਸੋਹਣਾ ਵੱਡਾ ਹਵਾਨਾ, 14-15 ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਲੱਖੋਂ ਬਾਹਰ ਦੀ ਆਉਂਦੀ ਆ ਤੇ ਇਹਦਾ ਫੰਡਰ ਮੱਝ ਵਾਲਾ ਹੀ ਮੁੱਲ ਹੈ 39,000। ਪਹਿਲੀ ਗੱਲ ਤਾਂ ਫੰਡਰ ਮੱਝ ਵੀ ਕੋਈ 40,000 ਦੀ
50-55 ਦੀ ਅਗਲਾ ਦਿੰਦਾ, ਮੱਝਾਂ 80-80 ਨੂੰ ਵਿਕੀ ਜਾਂਦੀਆਂ।
ਹਾਂ।
ਫੰਡਰਾਂ ਵੀ ਮੋਟੀਆਂ ਮੱਝਾਂ ਵਿਕੀ ਜਾਂਦੀਆਂ।
ਹਾਂ।
ਆਪਾਂ ਦੇਣੇ ਹੀ ਆ।
ਬਾਕੀ ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਸਸਤੇ ਮੁੱਲ ਦੀਆਂ ਦੋ ਸੋਹਣੀਆਂ ਵਹਿੜਾਂ। ਜੇ ਕਿਸੇ ਨੇ ਪਹਿਲਾਂ ਲੈਣੀ ਹੈ, ਅਗਲਾ 1 ਨੰਬਰ ਲੈ ਲੇ, ਜੇ ਕਿਸੇ ਨੇ ਲਾਲ ਲੈਣੀ ਹੈ ਤੇ 2 ਨੰਬਰ ਲੈ ਲੇ। ਬਿਲਕੁਲ ਨਿੱਕੇ ਮੁੱਲ ਹੈ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।